ਮੇਰਾ ਖਿਆਲ ਹੈ ਵੀ ਅੰਦੋਲਨ ਜਦੋਂ ਅਸੀਂ 2020 ਦੇ ਵਿੱਚ ਸ਼ੁਰੂ ਕਰੀਤਾ ਤੇਗਾ ਉਦੋਂ ਅਸੀਂ ਪੰਜਾਬ 'ਚ ਬਹੁਤ ਸਰਗਰਮੀ ਦਿਖਾਈ ਤੇ ਜਿਵੇਂ ਕਹ ਜੀਏ 13 ਜਥੇਬੰਦੀਆਂ 11 ਬਾਰਾ ਇਕਤੀਆਂ ਹੋ ਗਈ ਸੀ 32 ਹੋ ਗਏ ਇੱਥੇ 50 60 ਤਾਂ ਸਾਡੀਆਂ ਮੀਟਿੰਗਾਂ ਹੋਈਆਂ ਪ੍ਰੈਸ ਕਾਨਫਰੰਸਾਂ ਹੋਈਆਂ ਫਿਰ ਅਸੀਂ ਮੋਟਰਸਾਈਕਲ ਮਾਰਚ ਕੀਤਾ ਫਿਰ ਅਸੀਂ ਸੜਕਾਂ ਰੋਕੀਆਂ ਸਾਰੀਆਂ ਫਿਰ ਅਸੀਂ ਗੱਡੀਆਂ ਦੇ ਲੈਣਾਂ ਤੇ ਬੈਠੇ 2 ਮਹੀਨੇ ਮਤਲਬ ਉਹ ਪੰਜਾਬ ਨੂੰ ਸਾਰਿਆਂ ਨੂੰ ਅਸੀਂ ਨਾਲ ਜੋੜੇ ਤੇ ਨਾਲ ਦੇ ਨਾਲ ਹਰਿਆਣਾ ਜੁੜ ਗਿਆ ਜੀਗਾ ਉਦੋਂ ਦੋਲਣ ਚ ਲੋਕਾਂ ਦੀ ਵੱਡੀ ਸਹਿਮਤੀ ਸੀ ਇਹ ਜਿਹੜਾ ਦੋਲਣ ਹੁਣ ਛੇੜਿਆ ਇਹ ਦੋ ਬੰਦਿਆਂ ਨੇ ਛੇੜਿਆ ਪੰਜਾਬ ਦੇ ਵਿੱਚੋਂ ਕੋਈ ਲੋਕਾਂ ਦਾ ਇੱਥੇ ਕੋਈ ਪਹਿਲਾਂ ਦੋਲਣ ਛੇੜਿਆ ਗਿਆ ਉਹ ਸਹਿਮਤੀ ਨਹੀਂ ਲਈ ਗਈ ਲੋਕਾਂ ਨੂੰ ਸਰਗਰਮ ਨਹੀਂ ਕੀਤਾ ਗਿਆ ਜਾ ਕੇ ਦੋਨੇ ਜੇ ਕਹੇ ਜੀ ਇਹ ਗਰੁੱਪ ਉੱਥੇ ਜਾ ਕੇ ਬਹਿ ਗਏ ਨੇ ਉੱਥੇ ਵੀ ਮੈਨੂੰ ਉਹਨਾਂ ਦੀ ਦੋਨਾਂ ਦੀ ਆਪਸ ਵਿੱਚ ਏਕਤਾ ਦਿਂਦੀ ਨਹੀਂ ਇੱਕ ਮਰਨ ਵਰਤ ਤੇ ਬਹਿ ਗਿਆ ਇੱਕ ਰੋਜ਼ ਮਰਜੀ ਵੜ ਜਿਹਾ ਤੌਰ ਤੇ 100 ਬੰਦਾ ਤੋਰਦਾ ਹੈਗਾ ਉਹ ਮਤਲਬ ਵੀ ਮੇਰਾ ਖਿਆਲ ਹੈ ਵੀ ਪੱਕੀ ਸਹਿਮਤੀ ਨਹੀਂ ਗਈ ਇਸ ਕਰਕੇ ਦੋਲਣ ਫਸ ਗਿਆ ਮਤਲਬ ਕਿ ਮੈਂ ਦੇਖ ਲਿਆ ਜਿਹੜੇ ਦੱਲੇਵਾਲ ਸਾਹਿਬ ਨੇ ਮਰਨ ਵਰਤ ਤੇ ਬੈਠੇ ਰਹੇ ਸੀ ਤੇ ਉਹਨਾਂ ਦੀ ਕਾਫੀ ਜ਼ਿਆਦਾ ਖਰਾਬ ਹੈ ਕਿ ਲੱਗਦਾ ਨਹੀਂ ਕਿ ਸਾਰੇ ਜਥੇਬੰਦੀਆਂ ਨੂੰ ਕਿਸਾਨੀ ਮੁੱਦੇ ਤੇ ਇਕੱਠੇ ਹੋਣਾ ਚਾਹੀਦਾ ਨਹੀਂ ਹੋਣਾ ਚਾਹੀਦਾ ਹੋਣਾ ਚਾਹੀਦਾ ਦੋਲਣ ਬਣਨ ਤੋਂ ਪਹਿਲਾਂ ਜਿਵੇਂ ਪਹਿਲਾਂ ਇਕੱਠੇ ਹੋਏ ਸੀ ਚੱਲਦੇ ਦੋਲਣ 'ਚ ਇਕੱਠੇ ਹੋਣਾ ਮੁਸ਼ਕਲ ਹੁੰਦਾ ਹੈਗਾ ਔਕਾ ਹੁੰਦਾ ਹੈਗਾ ਮਤਲਬ ਪਹਿਲਾਂ ਇਕੱਠੇ ਹੋਣ ਖੋਕੇ ਦੋਲਣ ਬਾਅਦ ਇਹ ਫੈਸਲਾ ਕਰਨਾ ਪੈਂਦਾ ਹੈ ਕਿਹੜੇ ਤਰੀਕੇ ਨਾਲ ਲੜਿਆ ਜਾਊਗਾ ਮੈਂ ਤਾਂ ਮਰਨ ਹੱਕ ਵਰਤੇ ਹੱਕ ਚ ਹੀ ਨਹੀਂ ਹੈਗਾ ਨਾ ਪਹਿਲਾਂ ਕਦੇ ਹੱਕ ਚਾਹ ਨਾ ਫੇਰ ਕਦੇ ਹੱਕ ਚ ਆਉਂਗਾ ਮੈਂ ਤਾਂ ਇਹਨੂੰ ਠੀਕ ਹੀ ਨਹੀਂ ਸਮਝਦਾ ਮਰਨ ਵਰਤੇ ਬੈਠੋ ਨਹੀਂ ਬੈਠਣਾ ਚਾਹੀਦਾ ਹੁਣ ਲੀਡਰ ਥੋੜਾ ਬਣਦਾ ਛੇਤੀ ਕਦੇ ਲਾਜਮਦਾ ਫਿਰ ਪਾਲਦਾ ਫਿਰ ਬਲਾਗ ਦਾ ਪ੍ਰਧਾਨ ਬਣਦਾ ਫਿਰ ਜ਼ਿਲ੍ਹੇ ਦਾ ਬਣਦਾ ਫਿਰ ਪੰਜਾਬ ਦਾ ਫਿਰ ਭਾਰਤ ਵੱਧ ਦਾ ਲੀਡਰ ਬਣਦਾ ਹੁਣ ਡੱਲੇ ਵਾਲੇ ਇੱਕ ਨੂੰ ਲੀਡਰ ਥੋੜਾ ਹੀ ਬਣ ਗਿਆ ਘੱਟੋ ਘੱਟ 40-45 ਸਾਲ ਲੱਗੇ ਨੇ ਉਹਦੇ ਤੇ ਉਸ ਬੰਦੇ ਨੇ ਮਰਨ ਵਰਤੇ ਜਾਂ ਉਹਨੂੰ ਬਹਾ ਦੇਣਾ ਜਾਂ ਉਹਨੇ ਬੈਠ ਜਾਣਾ ਜਿਹੜੇ ਸਾਥੀ ਉਹਦੇ ਕੋਲੇ ਨਹੀਂ ਜੱਥੇ ਬੰਦੀਆਂ ਤੇ ਉਹਨੂੰ ਰੋਕਿਆ ਨਾ ਮਾੜੀ ਗੱ ਉਹਨੇ ਕਹਿੰਦੇ ਵੀ ਨਹੀਂ ਮਰਨ ਵਰਤੇ ਨਹੀਂ ਬੈਠਣਾ ਉਹ ਲੜਾਂਗੇ ਚਾਹੀ ਲੜੀ ਜਾਂਦੇ ਕੀ ਫਰਕ ਪੈਂਦਾ ਸੀਗਾ ਦੋਲਨ ਤਾਂ ਫਸ ਗਿਆ ਕੀ ਡੱਲਿਆ ਦੀ ਜਾਨ ਬਚਾਈਏ ਕਿ ਦੋਲਨ ਵਾਪਸ ਲਈਏ ਮਾਦਰ ਸਰਕਾਰ ਮੰਗਾ ਮੰਨ ਦੀ ਮੰਗਾ ਮੈਂ ਕਹਿੰਦਾ ਸਾਡੀਆਂ ਹੈਗੀਆਂ ਅਸੀਂ ਕਿਹੜਾ ਮੰਗਾ ਤੇ ਲੜਦੇ ਨਹੀਂ ਲੜਦੇ ਆ ਸਾਡੀਆਂ ਮੰਗਾ ਹੈ ਪਰ ਜੇ ਸਾਡੀਆਂ ਮੰਗਾ ਹੈ ਫੇ ਸਾਡੀ ਪਹਿਲਾਂ رائے ਵੀ ਬਣਦੀ ਹੁੰਦੀ ਹੈ ਪੰਜਾਬ ਚ ਬਹਿ ਕੇ ਬਣਦੀ ਪੰਜਾਬ ਚ ਲੜਦੇ ਹੌਲੀ ਹੌਲੀ ਦੋਲਨ ਕਰਨ ਫਿਰ ਫੇ رائے ਬਣਦੀ ਕੀ ਸਟੇਟ ਸਰਕਾਰਾਂ ਨੂੰ ਢਾਉਣੀ ਹੈ ਕਿ ਜਾਂ ਮਤਬਲ ਸੈਂਟਰ ਸਰਕਾਰ ਢਾਉਣੀ ਹੈ ਮੇਰਾ ਖਿਆਲ ਹੁਣ ਲੋੜਤੀ ਸਟੇਟ ਸਰਕਾਰਾਂ ਨੂੰ ਢਾਉਣ ਦੀ ਉਹਨਾਂ ਨਾਲ ਕੁਝ ਮੰਗਾ ਬਣ ਗਿਆ ਜਿਨ੍ਹਾਂ ਨੇ ਸਾਥੋਂ ਵੋਟਾਂ ਲੈ ਕੇ ਮੁੱਖ ਮੰਤਰੀ ਬਣੇ ਨਾ ਕਿਸੇ ਸਟੇਟ ਦੇ ਵੀ ਹੋਣ ਤੇ ਜੁਪੀ ਦੇ ਹੋਣ ਰਾਜਸਥਾਨ ਦੇ ਹੋਣ ਚਾਹੇ ਪੰਜਾਬ ਦੇ ਹੋਣ ਕੋਈ ਹੋਣ ਉਹਨਾਂ ਦੇ ਖਿਲਾਫ ਲੜਾਈ ਦੇਣ ਦੀ ਲੋੜ ਸੀ ਸਾਰੇ ਮੋਰਚੇ ਨੂੰ ਇਹ ਜਾ ਕੇ ਦੋ ਜਥੇਬੰਦੀਆਂ ਗੁਰੂਆਂ ਦਾ ਦੋ ਜਥੇਬੰਦੀਆਂ ਜਾ ਕੇ ਉੱਥੇ ਮੋਰਚਾ ਲਾ ਲਿਆ ਤੇ ਮੇਰੇ ਹਿਸਾਬ ਤੇ ਠੀਕ ਨਹੀਂ ਹੋਇਆ ਗਲਤ ਹੋਇਆ ਤਾਂ ਪਰ ਇਲਜ਼ਾਮ ਵੀ ਲੱਗਦੇ ਨੇ ਪ੍ਰਧਾਨ ਸਾਹਿਬ ਕਹਿੰਦੇ ਜਦੋਂ ਦਿੱਲੀ ਅੰਦੋਲਨ ਤੋਂ ਪੈਸੇ ਇਕੱਠੇ ਕਰਨੇ ਸੀ ਉਦੋਂ ਤਾਂ ਸਾਰੇ ਜਥੇਬੰਦੀਆਂ ਕੱਟੀਆਂ ਸੀ ਪਰ ਹੁਣ ਜਿਹੜੇ ਅੰਦੋਲਨ ਕਰ ਰਹੇ ਨੇ ਜਆਪ ਪੰਡਿਤ ਹੀਰ ਦੀ ਗੱਲ ਕਰੀ ਗੱਲ ਤਾਂ ਫਿਰ ਕਿਸਾਨੀ ਦੀ ਕਰ ਰਹੇ ਨੇ ਕੋਈ ਕਿਸੇ ਨੇ ਪੈਸੇ ਨਹੀਂ ਇਕੱਠੇ ਕਰੇ ਅਦੋਲੋਂ ਨੂੰ ਪੈਸੇ ਭੇਜੇ ਨੇ ਉਹਦਾ ਪੈਸੇ ਪੈਦਾ ਹਿਸਾਬ ਦਿੱਤਾਗਾ ਨਾ ਸਾਡੇ ਲੀਡਰ ਨੇ ਕਿਸੇ ਨੇ ਪੈਸੇ ਖਾਦੇ ਨੇ ਭਗਵੰਤ ਨੇ ਇੱਕ ਬਿਆਨ ਦਿੱਤਾ ਦੀ ਅਲ ਪੈਸਿਆਂ ਦਾ ਮਾਰਾ ਬੈਠਾ ਮੈਂ ਤੁਰਤ ਜਵਾਬ ਤਾਂ ਬਿਲਕੁਲ ਨਹੀਂ ਕੋਈ ਡੱਲੇ ਆ ਪੈਸਿਆਂ ਦਾ ਮਾਰ ਕੇ ਬੈਠਾ ਕਿਸਾਨਾਂ ਦੀ ਮੰਗਾ ਮਾਰੇ ਬੈਠਾ ਕਿਤੇ ਵੀ ਬੈਠਾ ਇੱਕ ਸਾਥੀ ਦਾ ਮੇਰਾ ਕਹਦਾ ਵਰਤੇ ਪਹਿਲੀ ਵਾਰ ਨਹੀਂ ਸੱਤਵਾਂ ਵਾਰਤਾ ਮੇਰੇ ਹਿਸਾਬ ਚ 6 ਵਾਰਤੇ ਨੇ ਪਹਿਲਾਂ ਰੱਖੇ ਨੇ ਚਲੋ ਸਰਕਾਰਾਂ ਨੇ ਚਕਾਤੇ ਅਫਸਰਾਂ ਨੇ ਚਕਾਤੇ ਕਿਵੇਂ ਚਕਾਤੇ ਪਰ ਹੁਣ ਗੱਲ ਪੂਰੀ ਫਸੀ ਹੋਈ ਹੈ ਇਹ ਗੱਲ ਕਿਉਂ ਮੰਗਾ ਸਖਤ ਨੇ ਉਹਦਾ ਮਤਲਬ ਹੁਣ ਰਾਤ ਦਾ ਇਹ ਇੰਟਰਵਿਊ ਸੁਣੀ ਆ ਉਹਨਾਂ ਦੀ ਮਤਲਬ ਉਹ ਇੱਕ ਆਗੂ ਦੀ ਵੀ ਡਬਲਯੂਯੂ ਦੇ ਵਿੱਚੋਂ ਬਾਹਰ ਆਉ। ਇਹ ਤਾਂ ਬਹੁਤ ਵੱਡੀ ਮੰਗ ਹੈ। ਮਤਲਬ ਜਿਹੜਾ ਤਵਜੂ ਹੈਗਾ ਦੁਨੀਆ ਪੱਧਰ ਦੇ ਉੱਤੇ ਕ ਬਣਿਆ ਹੋਇਆ ਉਹ ਤੋਂ ਸਰਕਾਰ ਨਾਲ ਬਾਹਰ ਆਉਣਾ ਬਹੁਤ ਵੱਡੀ ਗੱਲ ਹੈ। ਮਤਲਬ ਚਲ ਹਜੇ ਸਰਕਾਰ ਮੇਰਾ ਖਿਆਲ ਜਨਸਾਂ ਦੇ ਭਾਵ ਮੰਨ ਸਕਦੀ ਹੈ। ਉਹ ਤੋਂ ਤਾਂ ਨਹੀਂ ਸਰਕਾਰ ਮੁਸ਼ਕਲ ਹੈ ਬਾਹਰ ਆਉਣਾ। ਬਹੁਤ ਵੱਡੀ ਮੰਗ ਹੈ ਇਹ ਮੇਰੇ ਕਹਿਣ ਦਾ ਮਤਲਬ। ਫਿਰ ਤਾਂ ਸਮਝ ਲੋ ਇਨਕਲਾਬ ਆ ਗਿਆ। ਜੇ ਸੈਂਟਰ ਸਰਕਾਰ W.U ਤੋਂ ਬਾਹਰ ਆ ਜਾਂਦੀ ਹੈ ਫਿਰ ਤਾਂ ਭਾਰਤ ਦੇ ਵਿੱਚ ਕਬੱਡੀ ਤਬਦੀਲੀ ਆ ਗਈ ਇਹ ਮੰਗ ਬਹੁਤ ਵੱਡੀ ਹੈ ਸਰਕਾਰ ਆ ਵੀ ਜਾਨ ਦੇ ਸਕਦੀ ਹੈ ਮੇਰਾ ਖਿਆਲ ਹੈ ਉਹ ਤਾਂ ਬਾਹਰ ਨਹੀਂ ਆ ਸਕਦੀ ਜਿਸੂ ਮੇਰਾ ਵਿਚਾਰ ਹੈ ਤੇ ਪ੍ਰਧਾਨ ਜੀ ਕੇਂਦਰ ਸਰਕਾਰ ਤੇ ਹਰਿਆਣਾ ਸਰਕਾਰ ਦੇ ਰਵੱਈਏ ਨੂੰ ਕਿਵੇਂ ਦੇਖਦੇ ਕਿਸਾਨ ਕਹਿੰਦੇ ਨੇ ਕਿ ਉਹ ਪੈਦਲ ਜਾਣਾ ਚਾਹੁੰਦੇ ਨੇ ਪਰ ਉਹਨਾਂ ਨੂੰ ਪੈਦਲ ਵੀ ਨਹੀਂ ਜਾਣ ਦਿੱਤਾ ਜਾਂਦਾ ਉਹ ਕਿਸਾਨ ਕਹਿੰਦੇ ਨੇ ਵੀ ਅਸੀਂ ਹਥਿਆਰ ਵੀ ਨਹੀਂ ਕੋਈ ਡੰਡੇ ਵੀ ਨਹੀਂ ਲੈ ਕੇ ਆਏ ਅਸੀਂ ਝੰਡੇ ਵੀ ਹੱਥਾਂ 'ਚ ਫੜ ਕੇ ਲੈ ਜਾਵਾਂਗੇ ਉਹੋ ਦੋਨੇ ਸਰਕਾਰਾਂ ਕਿਸਾਨ ਵਿਰੋਧੀ ਨੇ ਚਾਹੇ ਹਰਿਆਣੀ ਸਟੇਟ ਸਰਕਾਰ ਹੋਵੇ ਚਾਹੇ ਸੈਂਟਰ ਦੀ ਹੋਵੇ ਇਹ ਚੁੱਪ ਕਰੇ ਬੈਠੇ ਸੀ ਪਹਿਲਾਂ ਪਹਿਲਾਂ ਜਦੋਂ ਸ hẳn ਸਰਕਾਰ ਬਾਈ ਇੱਕ ਸਾਡਾ ਨੌਜਵਾਨ ਸ਼ਹੀਦ ਹੋ ਗਿਆ ਇਹ ਚੁੱਪ ਬੈਠੇ ਸੀ ਸਟੇਟ ਸਰਕਾਰ ਨੇ ਬਿਆਨ ਦਿੱਤਾ ਸੀ 5 ਫੁੱਟ ਰਸਤਾ ਖੋਲਦਿਆਂ ਜੀ ਕੇਂਦਰ ਦੇ ਮੰਤਰੀਆਂ ਨੇ ਬਿਆਨ ਦਿੱਤਾ ਜੀ ਨੰਗੇ ਤੁਸੀਂ ਪੈਦਲ ਤੁਰ ਕੇ ਆ ਜਾਓ ਤੇ ਉਦੋਂ ਬਾਅਦ ਕੰਦਾ ਕੱਢਤੀਆਂ ਕੇਂਦਰ ਨੇ ਤੇ ਸੈਂਟਰ ਸਰਕਾਰ ਨੇ ਠੁੱਕ ਕੇ ਚੱਟਿਆ ਪੱਕਾ ਹੋ ਕੇ ਹੁਣਾਂ ਨੇ ਪੈਦਲ ਤੁਰ ਕੇ ਆ ਜਾਓ ਉਹ ਤਾਂ ਬੈਠੇ ਦੀ ਰਾਮਦਾਈ ਨਾਲ ਉਹਦਾ ਕੰਮ ਚੱਲੀ ਜਾਂਦਾ ਸੀਗਾ ਕੋਈ ਨਾ ਕੋਈ ਪ੍ਰੋਗਰਾਮ ਕਰਨ ਦੀ ਕਦੇ ਪੰਜਾਬ ਚ ਕਰ ਇੱਕ ਤਰ੍ਹਾਂ ਉਹਨੂੰ ਕਹਿ ਕੇ ਫਿਰ ਮੁੱਕਰਨਾ ਐਦੂੰ ਮਾੜੀ ਸਰਕਾਰ ਕਿਹੜੀ ਹੋਊਗੀ ਉਹ ਸੈਂਟਰ ਦੀ ਹੋਵੇ ਉਹ ਹਰਿਆਣੇ ਦੀ ਸਰਕਾਰ ਹੋਵੇ ਵੀ ਕਹੀ ਗੱਲ ਵੀ 5 ਫੁੱਟ ਰਸਤਾ ਸੀ ਖੋਲਤ ਖੋਲ ਵੀ ਦਿੱਤਾ ਤੀਗਾ ਤੇ ਫਿਰ ਇਹ ਵੀ ਕਹਿੰਦਾ ਦੇ ਵੀ ਤੁਸੀਂ ਪੈਦਲ ਆ ਜਾਓ ਤੇ ਫਿਰ ਵੀ ਕਿਉਂ ਮੇਰਾ ਖਿਆਲ ਹੈ ਸਰਕਾਰ ਤੋਂ ਹਰਿਆਣਾ ਸਰਕਾਰ ਨੇ ਤੇ ਕਿਹਾ 5 ਫੁੱਟ ਰਸਤਾ ਖੋਲਾਂਗੇ ਸੈਂਟਰ ਸਰਕਾਰ ਨੇ ਕਿਹਾ ਵੀ ਤੁਸੀਂ ਮਤਲਬ ਬਿਨਾ ਟਰਾਲੀਆਂ ਤੋਂ ਬਿਨਾ ਹਥਿਆਰਾਂ ਤੋਂ ਝੰਡੇ ਲੈ ਕੇ ਆਉਦਾ ਜਾਓ ਫਿਰ ਸਰਕਾਰ ਮੁੱਕਰੀ ਮਤਲਬ ਫਿਰ ਦੁਬਾਰੇ ਕਹਿਣਾ ਵੀ ਥੁੱਕ ਕੇ ਚਟਿਆ ਨੇ ਸਰਕਾਰ ਨੇ ਇਹ ਕਿਸਾਨ ਬੁਰਧੀ ਸਰਕਾਰਾਂ ਨੇ ਤੇ ਸੈਂਟਰ ਦੀ ਹੋਵੇ ਚਾਹੇ ਹਰਿਆਣੇ ਦੀ ਸਰਕਾਰ ਹੋਵੇ हां ਜਦੋਂ ਦੋਨੋਂ ਲੜਨਾ ਚਾਹਿੰਦਾ ਹੈ ਉਦੋਂ ਸਾਨੂੰ ਖਾਸੇ ਸੋਚ ਵਿਚਾਰ ਕਰਨੀ ਚਾਹੀਦੀ ਹੈ ਦੂਜੇ ਸਾਥੀਆਂ ਨਾਲ ਰਾਇ ਕਰਨੀ ਚਾਹੀਦੀ ਹੈ ਮੇਰੇ ਸਾਬ ਮੁਤਾਬਕ ਤਾਂ ਹਜੇ ਵੀ ਦੋਨਾਂ ਦੀ ਉੱਥੇ ਕਰਾਇ ਨਹੀਂ ਹੈਗੀ ਇੱਕ ਮਰਨ ਵਰਤ ਤੇ ਬੈਠਾ ਇੱਕ ਜੱਤਾ ਤੋਰਦਾ ਹੈਗਾ ਰਹਿ ਨਾਲ ਕੰਮ ਨਹੀਂ ਚੱਲ ਰਿਹਾ ਉੱਥੇ ਜੇ ਡੱਲੇਵਾਲ ਸਾਹਿਬ ਨੂੰ ਕੁਝ ਹੁੰਦਾ ਤਾਂ ਕਿ ਜਥੇਬੰਦियां ਸਾਥ ਦੇਣਗੇ ਮਰਨ ਤੋਂ ਕੀ ਸਾਥ ਹੋਊਗਾ ਮਰਨ ਤੋਂ ਬਾਅਦ ਉਹ ਬੰਦਾ ਭੋਗ ਤੇ ਜਾ ਸਕਦਾ ਹੈ ਘਰੇ ਬੈਠਣ ਜਾ ਸਕਦਾ ਉਹ ਕੀ ਸਾਥ ਹੋ ਗਿਆ ਉਦੋਂ ਪਹਿਲਾਂ ਡੱਲੇਵਾਲ ਸੋਚੇ ਇਹਨੂੰ ਮਤਲਬ ਵਾਪਸ ਲਵੋ ਇਹ ਦੋਲੂ ਨੂੰ ਆ ਕੇ ਸਾਡੀ ਮੀਟਿੰਗ ਕਰਦੇ ਅਸੀਂ ਜਾਵਾਂਗੇ ਫਿਰ ਜੇ ਅਸੀਂ ਜਾ ਕੇ ਬਹਾਇਆ ਉਹ ਡੱਲੇ ਵਾਲਾ ਸਾਡੀਆਂ ਸਾਡੇ ਵਾਲੇ ਗਰੁੱਪ ਨੇ ਫਿਰ ਅਸੀਂ ਮਾਗਰ ਹੜਦਿਆਂ ਫਿਰ ਸਾਡੀ ਮਾੜੀ ਗੱਲ ਹੈ ਬੇਹ ਜਿਹੜਾ ਗੱਲ ਆਪਦੀ ਰਾਏ ਨਾ ਬੈਠਾ ਆਪਦੇ ਸਾਹਮਣੇ ਅंदोलਨ ਲੜਦਾਗਾ ਆਪਦੇ ਨਾਲ ਕਰਦਾ ਹੁਣ ਚਿੱਠੀ ਕੱਢੀ ਐ ਕੱਲੇ ਬਨੇਰ ਦੇ ਸੈਨ ਨੇ ਡੱਲੇ ਆ ਤਾਂ ਮੁੰਡੇ ਸਾਰੀ ਇੰਟਰਵਿਊ ਹਾ ਦਿੰਨਾ ਉਹ ਤਾਂ ਹਜੇ ਵੀ ਰਾਜੀ ਨਹੀਂ ਸਾਨੂੰ ਸੱਦ ਕੇ ਵੀ ਇੱਥੇ ਆਉਣ ਬਿਲਕੁਲ ਨਹੀਂ ਸੱਦ ਕੇ ਰਾਜੀ ਉਹਨਾਂ ਦਾ ਅੱਜ ਕੇ ਲੀਡਰ ਦਾ ਤੜਕੇ ਬਿਆਨ ਦੇ ਦੇਣਾ ਚਿੱਠੀ ਕੱਢਣੀ ਆਪਦੇ ਆਪ ਆ ਜਾਣ ਐ ਆਪਦੇ ਆਪ ਆਪਦੇ ਆਪ ਲੋਕ ਤਾਂ ਭਗ ਜਾਂਦੇ ਨੇ ਪਰ ਲੜਨ ਵਾਲੇ ਲੋਕ ਆਪਦੇ ਆਪ ਨਹੀਂ ਜਾਂਦੇ ਹੁੰਦੇ ਉਹ ਤਾਂ ਘਟੋ ਘ